ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅਸੀਂ ਅੱਜ ਜਾ ਰਹੇ ਹਾਂ ਜੀ ਪਿੰਡ ਨੂੰ। ਦੁਪਹਿਰਾ ਸਿਖਰ ਹੈਗਾ। ਅਸੀਂ ਪਹਿਲਾਂ ਜਾਵਾਂਗੇ ਜੀ, ਪਿੰਡ ਜਾਣ ਤੋਂ ਪਹਿਲਾਂ ਇੱਥੇ ਹੀ ਮੋਹਾਲੀ ਦੇ ਵਿੱਚ ਹੀ ਸਾਡੇ ਪਿੰਡ ਦੇ ਹੈਗੇ ਆ, ਆਪਣੇ ਡਾਕਟਰ ਸਾਹਿਬ ਦੇ ਦੋਸਤ ਹੈ, ਉਹਨਾਂ ਦੀ ਬੇਟੀ ਜੱਜ ਬਣੀ ਹੈ। ਸਾਡੇ ਪਿੰਡ ਦੀ ਬੇਟੀ ਜੱਜ ਬਣੀ ਆ। ਅਸੀਂ ਪਹਿਲਾਂ ਉਹਨਾਂ ਨੂੰ ਮਿਲ ਕੇ ਆਵਾਂਗੇ, ਕੰਗ੍ਰੈਚੁਲੇਸ਼ਨਸ ਕਹਿ ਕੇ ਆਵਾਂਗੇ। ਚਲੋ ਜੀ, ਚੱਲਦੇ ਹਾਂ ਆਪਾਂ। ਲਓ ਜੀ, ਪਹੁੰਚ ਗਏ ਹਾਂ ਜੀ ਅਸੀਂ ਉਹਨਾਂ ਦੇ ਘਰ।
ਮੇਰੇ ਨਾਲ ਵੀ ਇੱਧਰ ਕੀਤਾ।
ਨੂੰ ਆਉਣ ਲੱਗੇ ਸੀ ਤੇ ਫਿਰ
ਕੱਲ ਫਿਰ ਅਸੀਂ ਹੈ ਨਹੀਂ ਸੀਗਾ।
ਅੱਛਾ, ਵੈਸੇ ਸਾਡਾ ਫਿਰ ਨਾ ਪਤਾ ਨਹੀਂ ਕਿਉਂ ਮੂਡ ਜਿਹਾ ਨਹੀਂ ਬਣਿਆ ਹੈਗਾ।
ਕੱਲ ਅਸੀਂ ਚੱਲ ਗਏ ਪਿੰਡ।
ਅੱਛਾ ਅੱਛਾ।
ਸਾਡਾ ਮੂਡ ਤਾਂ ਹੀ ਨਹੀਂ ਬਣਿਆ ਉਦੋਂ ਕਰ।
ਫਿਰ ਅਸੀਂ ਪਿੰਡ ਵੀ ਜਾਣਾ, ਸਗੋਂ ਵਧੀਆ ਸੀਗੇ, ਪਿੰਡ ਮਿਲ ਜਾਂਦੇ।
ਉਹ ਆ ਜਾ ਕੁੜੀਏ, ਆ ਜਾ ਭਾਈ, ਆ ਗਈ ਸਾਡੀ ਕੁੜੀ, ਆ ਗਈ ਕੁੜੀ।
ਇਹ ਤੁਹਾਡਾ ਹੀ ਆ।
ਹਾਂ, ਫੜ ਕੇ ਲੈ ਆ ਇਹਨੂੰ, ਬਾਹਰ ਲੈ ਜਾ।
ਨਹੀਂ, ਕੋਈ ਨਾ, ਬੈਠ ਜਾਣ ਤੋਂ ਫਿਰ
ਲੈ ਭਾਈ।
ਨਾ ਮਾਰੇ।
ਕਿੱਧਰ ਜਾਂਦੀ ਹੈ? ਐ ਨੂੰ ਆਊਗੀ।
ਖਿਡੌਣਾ ਹੀ ਆ ਬਸ।
ਹੋਰ ਭਾਈ, ਕੀ ਹਾਲ ਚਾਲ ਹੈ?
ਸਭ ਵਧੀਆ ਭਾਜੀ।
ਆ ਜਾਓ ਬੱਚੇ, ਬੈਠੋ।
ਕੱਟਦਾ ਤਾਂ ਨਹੀਂ?
ਨਹੀਂ ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਮੈਂ ਵੀ ਨਾ ਪਾਪਾ ਨੂੰ ਕਹਿ ਰਹੀ ਸੀ ਸ਼ਿਜ਼ੋ ਲੈਣਾ, ਬਟ ਪਾਪਾ ਕਹਿੰਦੇ ਨਾ ਸ਼ਿਜ਼ੋ ਦੇ ਵਾਲ ਬਹੁਤ ਝੜਦੇ ਆ।
ਹਾਂ, ਸਿੱਧੀ। ਨਹੀਂ ਚੜਦੇ ਹੈਗੇ।
ਨਾ ਨਾ, ਇਹਦੇ ਤਾਂ ਬਿਲਕੁਲ ਵੀ ਨਹੀਂ ਝੜਦੇ।
ਝੜਦੇ ਨਹੀਂ ਆਂਟੀ ਇਹਦੇ?
ਨਾ ਨਾ, ਬਿਲਕੁਲ ਵੀ ਨਹੀਂ।
ਬੜਾ ਕਿਊਟ ਲੱਗਦਾ ਮੈਨੂੰ ਸ਼ਿਜ਼ੋ।
ਹੁਣ ਦੇਖੋ 1.5 ਸਾਲ ਦਾ ਹੋ ਚੱਲਿਆ
ਇਹਨੂੰ ਗੁੱਸਾ ਨਹੀਂ ਚੜਦਾ ਵੀ ਜਮਾਂ ਹੀ।
ਕੱਟਦਾ ਤਾਂ ਨਹੀਂ?
ਨਾ, ਇਹਨੂੰ ਜੇ ਕੁੱਟ ਵੀ ਲਾਓ ਤਾਂ ਵੀ ਨਹੀਂ ਕੁਛ।
1.5 ਸਾਲ ਦਾ ਹੋ ਚੱਲਿਆ ਤੇ ਇਹਦੇ ਬਿਲਕੁਲ ਵੀ ਨੀ ਵਾਲ ਝੜਦੇ ਹੈਗੇ।
ਇੱਕ ਆਪਣੇ ਸੀ ਜਿਹੜਾ, ਉਹਦੇ ਤਾਂ ਗੁਲਝਾਂ ਬਹੁਤ ਪੈ ਜਾਂਦੀਆਂ ਸੀ ਪਹਿਲਾਂ।
ਹਾਂ, ਉਹ ਪੈ ਜਾਂਦੇ ਨੇ, ਉਹ ਅਸੀਂ ਆਹ ਕਟਿੰਗ ਕਰੀ ਸੀ ਨਾ।
ਗੁੜੀਆ, ਮਜ਼ਾ ਆ ਗਿਆ, ਪੰਜਾਬੀ ਚ ਕਹਿ ਲਈਏ ਆਪਾਂ।
ਹਾਂ, ਸਹੀ ਗੱਲ ਹੈ।
ਹਾਂਜੀ ਅੰਕਲ।
ਅਸੀਂ ਕਿਹਾ ਚਲੋ ਬੱਚੇ ਨੂੰ ਮਿਲ ਕੇ ਆਈਏ, ਸਾਡੇ ਪਿੰਡ ਦੀਆਂ।
ਇਹ ਭਾਈ ਕੁੜੀਆ ਸੰਦੀਪ ਕੌਰ ਸਾਡੀ ਪਿੰਡ ਦੀ ਨਹੀਂ, ਸਾਡੀ ਘਰ ਦੀ ਕੁੜੀ ਹੈ।
ਹਾਂ, ਤੇ ਪਿੰਡ ਵਿੱਚ ਤਾਂ ਮਤਲਬ ਜੱਜ ਆਪਣੇ ਹੋਈ ਨਾ।
ਹਾਂ, ਇਹ ਕੁੜੀ ਪਹਿਲੀ ਹੈ ਸਾਡੇ ਪਿੰਡ ਦੀ ਪਹਿਲੀ ਕੁੜੀ ਆ ਜਿਹੜੀ ਜੱਜ ਬਣੀ ਹੈ।
ਹਾਂ।
ਤੇ ਬਾਕੀ ਪਿੰਡ ਵਾਸੀਆਂ ਨੇ ਬਹੁਤ ਸੋਹਣਾ ਮਾਣ ਸਤਿਕਾਰ ਦਿੱਤਾ, ਬਹੁਤ ਦਿਲ ਖੁਸ਼ ਹੋਇਆ।
ਹੋਰ ਕੀ, ਮੈਂ ਤਾਂ ਕਿਹਾ ਨਾ ਤੁਹਾਡੇ ਪਾਪਾ ਨੂੰ, ਮੈਂ ਕਿਹਾ ਕੀ ਗੱਲ ਵੀ ਸਾਨੂੰ ਕਿਉਂ ਨਹੀਂ ਬੁਲਾਇਆ, ਅਸੀਂ ਵੀ ਤਾਂ ਪਿੰਡ ਵਾਸੀ ਹੋਈ ਆ, ਵੀ ਅਸੀਂ ਪਿੰਡ ਦੇ ਨਹੀਂ ਹੈਗੇ, ਅਸੀਂ ਵੀ ਉੱਥੇ ਨਾ ਇਹਨਾਂ ਦਾ ਮਾਣ ਸਤਿਕਾਰ ਕਰਦੇ।
ਹਾਂ।
ਇਹਦਾ ਨਾਮ ਕੀ ਅੰਕਲ?
ਇਹ ਜੁਗਨੂ।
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 ਹੂੰ।
ਨਹੀਂ, ਹੁਣ ਆਪਾਂ ਸੰਡੇ ਨੂੰ ਇਕੱਠੇ ਹੋਣਾ ਅਖੰਡ ਪਾਠ ਸਾਹਿਬ।
ਹਾਂ, ਸੰਡੇ ਕੱਟਣ।
ਕੱਟੂ ਤਾਂ ਨਹੀਂ?
ਮੈਂ ਤਾਂ ਦੇਖੋ ਜਦ ਵੀ ਕਰਾਉਣੀ ਇਹਨਾਂ ਨੂੰ ਕਹਿੰਦੀ, ਇਹ ਭੁੱਲ ਹੀ ਜਾਂਦੇ ਨੇ ਫੋਨ 'ਚ।
ਆ ਜਾ
ਅੱਛਾ, ਮੈਂ ਤਾਂ ਕਿਹਾ ਸੀ, ਮੈਂ ਕਿਹਾ ਤੁਸੀਂ ਤਾਂ ਸਾਨੂੰ ਰਿਟਾਇਰਮੈਂਟ ਤੇ ਬੁਲਾਇਆ ਨਹੀਂਗਾ।
ਹਾਂ, ਮੈਂ ਕਿਹਾ ਵੀ ਉਹਨਾਂ ਨੂੰ
ਇਹ ਪਤਾ ਨਹੀਂ ਕਹਿੰਦੇ, ਪਤਾ ਨਹੀਂ ਕਹਿੰਦੇ ਬੁਲਾਇਆ ਸੀ ਕਿ ਨਹੀਂ।
ਅਸੀਂ ਪਾਰਟੀ ਉਹ ਨਹੀਂ ਕਰੀ।
ਜੁਗਨੂ। ਮੰਮਾ, ਪਰ ਕਿਊਟ ਹੈ ਯਾਰ ਸ਼ਿਜ਼ੋ, ਮੈਂ ਵੀ ਲੈਣਾ ਹੈ।
ਹੂੰ, ਹੁਣ ਤੂੰ ਜਿਹੜਾ ਕੋਈ ਮਰਜ਼ੀ ਲਈ ਜਾ।
ਇਹਦੇ ਨਾ ਉਹ ਥੋੜੀ ਇਹਦੇ ਨਾ ਪਤਾ ਕਿਵੇਂ ਪੈ ਗਈਆਂ ਸੀ ਸਰਦੀਆਂ ਵਿੱਚ, ਇਹਦੇ ਉਹ ਕੋਟ ਕਾਟ ਜਿਹਾ
ਨਹੀਂ, ਪਾਪਾ ਨੂੰ ਤਾਂ ਲੱਗਦਾ ਹੈ।
ਨਹੀਂ ਨਹੀਂ, ਪਾਪਾ ਨਹੀਂ ਮੰਨਦਾ, ਅੰਕਲ ਤਾਂ ਬੈਠਾ ਸਾਹਮਣੇ।
ਪਾ ਕੇ ਰੱਖਿਆ ਨਾ, ਤੇ ਡੇਲੀ ਇਹਦੇ ਫਿਰ ਕੰਘੀ ਨਹੀਂ
ਕੋਈ
ਅੰਕਲ, ਮੈਨੂੰ ਵੀ ਲੱਭ ਕੇ ਦਿਓ ਐਵੇਂ ਦਾ।
ਸੀ ਹੁੰਦੀ।
ਲੱਭਣਾ ਕੀ ਹੈ, ਲੈ ਲੈਣਾ ਆਪਾਂ ਨੇ।
ਹਾਂ।
ਮੈਂ ਨਾ ਐਕਚੁਅਲੀ ਕਾਫੀ ਲੋਕਾਂ ਨੂੰ ਦੇਖਿਆ ਸ਼ਿਜ਼ੋ ਨੂੰ ਨਾ ਗੋਦੀ ਚੱਕ ਕੇ ਮਾਰਕੀਟ 'ਚ ਘੁੰਮ।
ਆ ਦੇਖੇ ਡੌਗੀ ਉੱਪਰ ਨੂੰ ਦੇਖ।
ਲਓ ਵੀ।
ਮਿੱਠਾ ਕਰੋ, ਮੈਂ ਨਾ ਫਿਰ ਇਹਦੀ ਉਹ ਫੜੀ ਹੋਈ ਸੀ ਨਾ, ਇਸ ਕਰਕੇ।
Thank you uncle ਜੀ।
ਲਓ ਜੀ, ਤੁਸੀਂ ਵੀ ਕਰੋ।
ਇਹ ਤੁਹਾਡਾ ਮੂੰਹ ਪਤਾ ਕਿਉਂ ਮਿੱਠਾ ਕਰਾਇਆ?
ਹਾਂਜੀ, ਤੁਹਾਡੀ ਰਿਟਾਇਰਮੈਂਟ
ਕਿਉਂਕਿ ਸਾਡੇ ਸਾਥ ਉਹ ਰਿਟਾਇਰਮੈਂਟ ਹੋਈ ਆ, ਉਹਨਾਂ ਨਾਲ ਮੂੰਹ।
ਇਹ
ਰਿਟਾਇਰਮੈਂਟ ਦਾ। ਹਾਂਜੀ।
ਮੈਂ ਤੁਹਾਡਾ ਵੀ ਕਰਾ ਦਿੰਦੀ ਹਾਂ।
ਹੂੰ।
ਮੈਨੂੰ ਲੱਗਿਆ ਸ਼ਿਜ਼ੋ ਭੌਂਕਦੇ ਨਹੀਂ।
ਨਹੀਂ ਨਹੀਂ, ਇਹ ਵੈਸੇ ਪਿਆ ਮੰਗਦਾ ਵੀ ਮੈਨੂੰ ਵੀ ਦਿਓ ਕੁਛ।
ਇਹ ਮੰਗ ਰਿਹਾ
ਇਹ ਮਿੱਠਾ ਖਾ ਲੈਂਦਾ?
ਨਾ,
ਬਹੁਤ ਜ਼ਿਆਦਾ ਸ਼ੌਕੀਨ ਆ ਪੂਰਾ।
ਬਹੁਤ ਪਸੰਦ ਹੈ ਇਹਨੂੰ ਮਿੱਠਾ।
ਅੰਕਲ, ਪਰ ਕੁੱਤਿਆਂ ਦੇ ਕੀੜੇ ਨਹੀਂ ਪੈਂਦੇ?
ਨਹੀਂ।
ਆਪਾਂ ਕਿਹੜਾ ਡੇਲੇ।
ਫਿਰ ਮੈਂ ਤਾਂ ਆਪਦੇ ਨੂੰ ਪਾਉਂਦੀ ਨਹੀਂ।
ਸਾਡੇ ਪਾਪਾ ਚੱਕ ਚੱਕ ਲੱਡੂ ਪਾ ਦੇਣਗੇ, ਅਸੀਂ ਪਾਉਣ ਨਹੀਂ ਦਿੰਦੇ ਸੀ, ਕੀੜੇ ਪੈ ਜਾਣਗੇ।
ਜੁਗਨੂ।
ਨਹੀਂ ਨਹੀਂ, ਕੁਛ ਨਹੀਂ। ਹੁਣ ਪਹਿਲਾਂ ਤੂੰ ਦੱਸ ਕੁੜੀਏ, ਕਿਵੇਂ ਲੱਗਦਾ ਤੈਨੂੰ?
ਬਹੁਤ ਵਧੀਆ ਲੱਗ ਰਿਹਾ ਅੰਕਲ, ਬੜੀ ਮਿਹਨਤ ਸੀਗੀ ਕਿਉਂਕਿ ਬੜਾ ਟਾਈਮ ਲੱਗ ਗਿਆ ਰਿਜ਼ਲਟ ਆਉਣ ਦੇ ਵਿੱਚ।
ਹੈਂ? ਆ ਹਾਂ, ਰਿਜ਼ਲਟ ਆਉਣ 'ਚ ਕੀ, ਮੈਂ ਤਾਂ ਹਰ ਵਾਰੀ ਇਹੀ ਪੁੱਛਦਾ ਕੀ ਬਣਿਆ, ਕੀ ਬਣਿਆ। ਇਹਨੇ ਕਹਿਣਾ ਬਸ ਆ ਹਫਤਾ ਰਹਿ ਗਿਆ, ਮਹੀਨਾ ਰਹਿ ਗਿਆ, ਹਫਤਾ ਰਹਿ ਗਿਆ।
ਬੜਾ ਟਾਈਮ ਲੱਗਦਾ ਅੰਕਲ, ਚਲੋ ਹੋ ਗਿਆ ਬਸ ਬਹੁਤ ਹੈ।
ਹਾਂ, ਚਲੋ ਅੱਜ ਵੀ ਉਹ ਹਾਈ ਕੋਰਟ ਗਏ ਹੋਏ ਨੇ।
ਹਾਂਜੀ ਹਾਂਜੀ, ਉਹ ਸੀਗਾ ਕੰਮ ਨਾ ਉੱਥੇ ਫਿਰ ਪਾਪਾ।
ਉਹ ਆਪਣੇ ਉਹਦੇ ਮੇਰਾ ਖਿਆਲ ਹੈ ਬੇਟੇ ਲਈ।
ਹਾਂਜੀ ਹਾਂਜੀ।
ਜੁਗਨੂ, ਆ ਜਾਓ ਇੱਧਰ ਹੀ, ਇੱਥੇ ਬੈਠ ਜਾਓ।
ਆਜਾ।
ਇਹਨੂੰ ਮਾੜਾ ਮਿੱਠਾ ਦੇ, ਫੇਰ ਦੇਖੀ ਤੇਰੇ ਨਾਲ ਤੇਰੇ ਨੇੜੇ ਤੇੜੇ ਹੀ ਰਹੂਗਾ।
ਅੱਜ ਇਹਦੀ ਥੋੜੀ ਜਿਹੀ ਤਬੀਅਤ ਜੀ ਹੈਗੀ ਹੈ ਖਰਾਬ।
ਅੱਛਾ, ਬਿਮਾਰ ਹੈ ਇਹ?
ਨਹੀਂ, ਬਿਮਾਰ ਵੀ ਨਹੀਂ, ਉਹ ਨਾ ਪਤਾ ਨਹੀਂ ਤੈਨੂੰ ਹੋ ਗਈ ਆ ਕਬਜ਼ ਦੀ ਤਰ੍ਹਾਂ।
ਅੰਕਲ, ਇਹਨੂੰ ਫਿਰ ਤੁਸੀਂ ਅੰਦਰ ਹੀ ਰੱਖਦੇ ਹੋ?
ਹੈਂ?
ਏਸੀ 'ਚ ਹੀ ਰਹਿੰਦਾ ਇਹ?
ਕਿੱਦਾਂ?
ਏਸੀ 'ਚ ਰਹਿੰਦਾ।
ਹਨਾ?
ਇਹ ਸੀਜ਼ਨ।
ਇਹ ਨਾ ਹੁਣ ਨਾ ਅੰਦਰ ਪਹਿਲਾਂ ਏਸੀ ਚੱਲ ਰਿਹਾ ਸੀ ਨਾ ਇੱਥੇ ਘਰੇ ਅਸੀਂ, ਨਹੀਂ ਤਾਂ ਮੇਰੇ ਨਾਲ ਤਾਂ
ਹਾਂਜੀ ਹਾਂਜੀ।
ਲਓ ਜੀ, ਅੱਜ ਇਹ ਘਰ ਨਹੀਂ ਹੈਗੇ ਜਗਜੀਤ ਸਿੰਘ ਜੀ ਜੱਲਾ।
ਕਦੇ ਵੀ ਏਦਾਂ ਨਹੀਂ ਹੋਇਆ ਵੀ ਮੇਰੇ ਨਾਲ ਇਹ ਬਾਹਰ ਨਾ ਆਵੇ, ਹਨਾ।
ਹਾਂਜੀ।
ਤੇ ਅੱਜ ਇਹ ਦਰਵਾਜ਼ੇ ਤੋਂ ਬਾਹਰ ਹੀ ਨਾ ਆਵੇ।
ਹਾਂ, ਇੱਕ ਤੁਹਾਨੂੰ ਖਾਸ ਚੀਜ਼ ਹੋਰ ਦਿਖਾਉਣ ਵਾਲੀ ਹੈ।
ਅਸੀਂ ਕਿਹਾ ਚੱਲ ਚੱਲੀਏ, ਚੱਲਣਾ ਨਹੀਂਗਾ, ਇਹ ਨਿਕਲ ਹੀ ਨਾ ਬਾਹਰ।
ਇਹ ਨਾ ਅਰਜਨ ਅਵਾਰਡੀ ਨੇ, ਇਹਨਾਂ ਦਾ ਅਵਾਰਡ ਵੀ ਤੁਹਾਨੂੰ ਮੈਂ ਚੈੱਕ ਕਰਾਉਣਾ ਵੀ ਕਿਹੜਾ ਅਰਜਨ ਅਵਾਰਡ ਹੁੰਦਾ, ਬਸ ਸੁਣਿਆ ਤਾਂ ਹੈ ਬਹੁਤ। ਇਹ ਆ ਲਓ ਜੀ, ਇਹ ਹੈ ਅਵਾਰਡ, ਇਹ ਰਾਸ਼ਟਰਪਤੀ ਵੱਲੋਂ ਦਿੱਤਾ ਜਾਂਦਾ। ਇਹ ਬਹੁਤ ਵੱਡੀ ਅਚੀਵਮੈਂਟ ਹੁੰਦੀ ਹੈ।
ਹਾਂ।
ਅਸੀਂ ਤਾਂ ਫਿਰ ਤਾਂ ਛੋਟਾ ਪੱਪੀ ਨਹੀਂ ਰੱਖਿਆ ਕਿਉਂਕਿ ਮੈਂ ਪੜ੍ਹ ਰਹੀ ਸੀਗੀ ਤੇ ਫਿਰ ਪਾਪਾ ਨੂੰ ਸੀਗੀ ਮੈਂ ਪੜੂੰਗੀ ਨਹੀਂ, ਕੁੱਤੇ ਨਾਲ ਖੇਡੀ ਜਾਊਂਗੀ।
ਅੱਛਾ ਅੱਛਾ।
ਚਲੋ
ਹਮ।
ਇਹ ਬਸ ਖੇਡਦਾ ਹੀ ਰਹਿੰਦਾ ਹੋਣਾ ਪੂਰਾ ਦਿਨ।
ਬਹੁਤ ਇਹਨੂੰ ਏਦਾਂ ਰਹਿੰਦਾ ਬਸ ਮੇਰੇ ਨਾਲ ਖੇਡੀ ਚੱਲੋ, ਮੇਰੇ ਤੋਂ ਆਹ ਚੀਜ਼ਾਂ ਖੋਹੀ ਚੱਲੋ, ਬਾਲਾਂ ਖੋਹੀ ਚੱਲੋ।
ਹੂੰ।
ਜਦੋਂ ਮੈਂ ਨੀਚੇ ਕਿਤੇ ਲੈ ਜਾਂਦੀ ਹਾਂ, ਬੱਚੇ ਇੰਨਾ ਤੰਗ ਕਰਦੇ ਨੇ।
ਦੱਸੋ ਕੀ ਬਣਾਵਾਂ, ਚਾਹ ਬਣਾਵਾਂ?
ਤੈਨੂੰ ਉਹ ਥੋੜ੍ਹਾ ਕਰਾਂਗੇ।
ਭੱਜ ਰਿਹਾ ਹੁਣ।
ਓਏ ਜੁਗਨੂ, ਇਹਨੂੰ ਇਹ ਆਇਆ ਵੀ ਮੈਂ ਕਿੱਥੇ ਆ ਗਿਆ ਨਾ।
ਓਏ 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 ਜੁਗਨੂ।
ਫੋਟੋ ਖਿੱਚ।
ਹੂੰ, ਖੜੇ ਫੋਟੋ ਰਹਿ ਗਈ। ਇਹ ਤੁਸੀਂ ਖਿੱਚੋ, ਮੈਂ ਭੁੱਲ ਜਾਂਦਾ।
ਹਾਂਜੀ, ਅਸੀਂ ਉੱਥੋਂ ਹੋ ਆਏ ਸੀ, ਹੁਣ ਅਸੀਂ ਚੱਲੇ ਹਾਂ ਜੀ ਪਿੰਡ ਨੂੰ। ਚਲੋ ਜੀ, ਮਿਲਾਂਗੇ ਆਪਾਂ ਤੁਹਾਨੂੰ ਪਿੰਡ ਚੱਲ ਕੇ।
ਇਹ ਹੈਗਾ ਜੀ ਲਾਂਡਰਾਂ। ਲਾਂਡਰਾਂ ਅਸੀਂ ਚੌਂਕ ਵਿੱਚ ਖੜੇ ਹਾਂ। ਪਹੁੰਚ ਗਏ ਅਸੀਂ ਫਤਿਹਗੜ੍ਹ ਸਾਹਿਬ।
ਗੁਰਦੁਆਰਾ ਜੋਤੀ ਸਰੂਪ।
ਗੁਰਦੁਆਰਾ ਜੋਤੀ ਸਰੂਪ ਸਾਹਿਬ ਜੀ ਅਸੀਂ ਮੱਥਾ ਟੇਕਾਂਗੇ।
ਸਭ ਕਿਛ ਤੇਰੇ ਤੇਰਾ ਘਰ।